ਚਾਰ ਸਾਹਿਬਜ਼ਾਦਿਆਂ ਦੇ ਨਾਮ ਯਾਦ ਨੇ ਤੁਹਾਨੂੰ?
ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ।
ਮਾਤਾ ਗੁਜਰ ਕੌਰ ਜੀ ਤੇ ਨਿੱਕੇ ਸਾਹਿਬਜ਼ਾਦੇ ਠੰਡੇ ਬੁਰਜ ਦੇ ਵਿੱਚ ਬੈਠੇ ਸਨ, ਹਨਾ? ਤੇ ਉਸ ਵੇਲੇ ਦੁੱਧ ਦੀ ਸੇਵਾ ਕਿਹਨਾਂ ਦੇ ਵੱਲੋਂ ਕੀਤੀ ਗਈ ਸੀ?
ਮੋਤੀ ਲਾਲ ਮਹਿਰਾ ਜੀ ਨੇ।
ਤੇ ਜਦੋਂ ਨਿੱਕੇ ਸਾਹਿਬਜ਼ਾਦਿਆਂ ਦਾ ਮਾਤਾ ਗੁਜਰ ਕੌਰ ਜੀ ਦਾ ਸੰਸਕਾਰ ਕੀਤਾ ਗਿਆ ਸੀ, ਕਿਹਨਾਂ ਦੇ ਵੱਲੋਂ ਉਹ ਜ਼ਮੀਨ ਸੰਸਕਾਰ ਦੇ ਲਈ ਖਰੀਦੀ ਗਈ ਸੀ?
ਭਾਈ ਟੋਡਰਮਲ ਜੀ ਨੇ। ਅਸੀਂ ਤੁਰ ਚੱਲੇ ਹਾਂ ਦਾਦੀਏ, ਸਿੱਖੀ ਲਈ ਕੁਰਬਾਨ। ਅਸੀਂ ਪੋਤੇ ਤੇਗ ਬਹਾਦਰ ਜੀ ਦੇ, ਪਿਤਾ ਗੋਬਿੰਦ ਸਿੰਘ ਸਾਡੇ ਮਾਨ। ਲੱਖ ਨੀਹਾਂ ਜ਼ਾਲਮ ਝਿੰਦੇ ਵੇ, ਅਸੀਂ ਪੰਥ ਲਈ ਵਾਰਨੇ ਪ੍ਰਾਣ। ਅਸੀਂ ਸਦਾ ਲਈ ਕਾਇਮ ਕਰ ਦੇਣੀ ਸਿੱਖੀ ਦੀ ਆਨ ਬਾਨ ਤੇ ਸ਼ਾਨ।
ਤੇ ਕਦੋਂ ਤੋਂ ਗੁਰਬਾਣੀ ਕੰਠ ਤੁਸੀਂ ਦੱਸ?
ਗੁਰੂ ਸਾਹਿਬ ਨੇ 2.5 ਸਾਲ ਦੀ ਉਮਰ 'ਚ ਇਹਦੇ ਚੌਪਈ ਸਾਹਿਬ ਕੰਠ ਸੀ। ਹੁਣ ਇਹਦੇ ਜਪਜੀ ਸਾਹਿਬ ਦੇ 10 ਪੌੜੀਆਂ, ਚੌਪਈ ਸਾਹਿਬ ਪੂਰਾ ਕੰਠ ਹੈ, ਰਹਿਰਾਸ ਸਾਹਿਬ ਪੂਰਾ ਕੰਠ ਹੈ, ਕੀਰਤਨ ਸੋਹਿਲਾ ਕੰਠ ਹੈ ਜੀ।
ਜੀ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਇਨ ਪੁੱਤਰਨ ਕੇ ਸੀਸ ਪਰ ਵਾਰ ਦਿਏ ਪੁੱਤ ਚਾਰ, ਚਾਰ ਮੋਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਵੱਲੋਂ ਚਾਰ ਪੁੱਤ ਆਪਣੇ ਵਾਰ ਦਿੱਤੇ ਗਏ, ਲੇਕਿਨ ਕਈ ਪੁੱਤ ਉਹਨਾਂ ਦੇ ਜਿਹੜੇ ਜੀਵਤ ਨੇ। ਇਹੋ ਜਿਹਾ ਸਿੱਖੀ ਦਾ ਬੂਟਾ ਉਹ ਲਾ ਕੇ ਗਏ ਕਿ ਉਸ ਬੂਟੇ ਦੇ ਵਿੱਚੋਂ ਨਿੱਕੇ ਨਿੱਕੇ ਸਿੰਘ ਜਿਹੜੇ ਪੈਦਾ ਹੋ ਰਹੇ ਨੇ ਤੇ ਫੁੱਲਾਂ ਦੇ ਵਾਂਗ ਉਹ ਖਿੜੇ ਤੇ ਬੁਲੰਦ ਹੌਂਸਲੇ ਉਹਨਾਂ ਦੇ ਦੇਖਣ ਨੂੰ ਮਿਲਦੇ ਨੇ। ਅੱਜ ਸਾਡੇ ਨਾਲ ਨਿੱਕਾ ਸਿੰਘ ਭੁਝੰਗੀ ਮੌਜੂਦ ਹੈ, ਉਹਦੇ ਨਾਲ ਤੁਹਾਡੀ ਗੱਲਬਾਤ ਜਿਹੜੀ ਕਰਾਵਾਂਗੇ। ਸੋ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਵਾਂਗੇ। ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਨਾਮ ਕੀ ਹੈ?
ਭਾਈ ਦਇਆ ਸਿੰਘ ਜੀ।
ਜੀ, ਤੁਸੀਂ ਬਾਣਾ ਬਹੁਤ ਸੋਹਣਾ ਪਾਇਆ, ਗੁਰੂ ਸਾਹਿਬ ਜੀ ਨੇ ਬਾਣਾ ਸਾਨੂੰ ਦਿੱਤਾ ਸੀ। ਇਹ ਬਾਣਾ ਤੁਸੀਂ ਆਪ ਜਦੋਂ ਪਾਉਂਦੇ ਹੋ, ਦਸਤਾਰ ਆਪ ਬੰਨ੍ਹਦੇ ਹੋ ਸਿਰ ਤੇ?
ਹਾਂਜੀ।
ਇਹ ਆਪਣੇ ਆਪ ਆਈ ਹੈ ਤੁਹਾਨੂੰ ਜਾਂ ਸਿਖਾਇਆ ਸੀ?
ਗੁਰੂ ਸਾਹਿਬ ਦੀ ਬਖਸ਼ਿਸ਼।
ਗੁਰੂ ਸਾਹਿਬ ਦੀ ਬਖਸ਼ਿਸ਼।
ਠੀਕ ਹੈ, ਤੁਸੀਂ ਠੀਕ ਹੋ? ਚੜ੍ਹਦੀ ਕਲਾ ਚੋਂ?
ਹਾਂਜੀ।
ਠੀਕ ਹੈ, ਜ਼ੋਰ ਦੀ ਵਾਹਿਗੁਰੂ ਬੋਲ ਕੇ ਫਤਿਹ ਬੁਲਾ ਕੇ ਇੱਕ ਵਾਰੀ ਦੱਸੋ।
ਥੋੜ੍ਹਾ ਉੱਚੀ ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਤੁਸੀਂ ਅੰਮ੍ਰਿਤ ਵੇਲੇ ਕਦੋਂ ਉੱਠ ਜਾਂਦੇ ਹੋ?
6 ਵਜੇ।
6 ਵਜੇ ਉੱਠ ਕੇ। ਅੱਛਾ, ਗੁਰਬਾਣੀ ਪੜ੍ਹਦੇ ਹੁੰਦੇ ਹੋ ਤੁਸੀਂ?
ਹਾਂਜੀ।
ਕਿਹੜੇ ਕਿਹੜੇ ਪਾਠ ਤੁਸੀਂ ਕਰਦੇ ਹੁੰਦੇ ਹੋ?
ਜਪਜੀ ਸਾਹਿਬ, ਜਾਪ ਸਾਹਿਬ, ਸਵਈਏ।
ਤੁਸੀਂ ਜਿਹੜੇ ਤੁਸੀਂ ਕਰਦੇ ਹੋ, ਤੁਸੀਂ ਕਿਹੜੀ ਕਿਹੜੀ ਬਾਣੀ ਪੜ੍ਹਦੇ ਉਹ ਦੱਸੋ।
ਜਿਹੜੇ ਤੁਸੀਂ ਕਰਦੇ ਹੋ?
ਜਪਜੀ ਸਾਹਿਬ, ਚੌਪਈ ਸਾਹਿਬ, ਆਨੰਦ ਸਾਹਿਬ।
ਠੀਕ ਹੈ। ਅੱਛਾ, ਗੁਰੂ ਸਾਹਿਬ ਜੀ ਨੇ ਅੰਮ੍ਰਿਤ ਵੇਲੇ ਕਿਹੜੇ ਬਾਣੀਆਂ ਦਾ ਪਾਠ ਕਰਨ ਦੇ ਲਈ ਕਿਹਾ ਸੀਗਾ?
ਜਪਜੀ ਸਾਹਿਬ, ਜਾਪ ਸਾਹਿਬ, ਸਵਈਏ, ਚੌਪਈ ਸਾਹਿਬ, ਆਨੰਦ ਸਾਹਿਬ।
ਠੀਕ ਹੈ। ਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕਿੰਨੇ ਰਾਗ ਨੇ?
31 ਰਾਗ।
ਤੇ ਕਿੰਨੇ ਭਗਤਾਂ ਦੀ ਬਾਣੀ ਉਹਦੇ ਵਿੱਚ ਦਰਜ ਹੈ?
50 ਭਗਤਾਂ ਦੀ।
ਅੱਛਾ, ਤੁਹਾਨੂੰ chaarsahibzaade, ਇੱਥੇ ਤੁਸੀਂ ਪਹੁੰਚੇ ਹੋ ਸ਼ਹੀਦਾਂ ਦੀ ਧਰਤੀ ਤੇ, ਚਾਰ ਸਾਹਿਬਜ਼ਾਦਿਆਂ ਦੇ ਨਾਮ ਯਾਦ ਨੇ ਤੁਹਾਨੂੰ?
ਥੋੜ੍ਹਾ ਉੱਚੀ ਬੋਲੋ।
ਹਾਂਜੀ।
ਦੱਸੋ ਮੈਨੂੰ। ਹਾਂਜੀ।
ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ।
ਅੱਛਾ, ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਾਇਆ ਗਿਆ ਸੀਗਾ ਤੇ ਉਦੋਂ ਜਦੋਂ ਫਰਮਾਨ ਜਾਰੀ ਕੀਤਾ ਗਿਆ, ਕਿਹਨੇ ਫਰਮਾਨ ਜਾਰੀ ਕੀਤਾ ਸੀਗਾ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਦਿਓ?
ਕਿਹਨੇ ਕਿਹਾ ਸੀ?
ਵਜ਼ੀਰ ਖਾਨ ਨੇ।
ਠੀਕ ਹੈ। ਜਦੋਂ ਮਾਤਾ ਗੁਜਰ ਕੌਰ ਜੀ ਤੇ ਨਿੱਕੇ ਸਾਹਿਬਜ਼ਾਦੇ ਠੰਡੇ ਬੁਰਜ ਦੇ ਵਿੱਚ ਬੈਠੇ ਸਨ, ਹਨਾ, ਤੇ ਉਸ ਵੇਲੇ ਦੁੱਧ ਦੀ ਸੇਵਾ ਕਿਹਨਾਂ ਦੇ ਵੱਲੋਂ ਕੀਤੀ ਗਈ ਸੀ?
ਮੋਤੀ ਲਾਲ ਮਹਿਰਾ ਜੀ ਨੇ।
ਠੀਕ ਹੈ। ਤੇ ਜਦੋਂ ਨਿੱਕੇ ਸਾਹਿਬਜ਼ਾਦਿਆਂ ਦਾ ਮਾਤਾ ਗੁਜਰ ਕੌਰ ਜੀ ਦਾ ਸੰਸਕਾਰ ਕੀਤਾ ਗਿਆ ਸੀ, ਕਿਹਨਾਂ ਦੇ ਵੱਲੋਂ ਉਹ ਜ਼ਮੀਨ ਸੰਸਕਾਰ ਦੇ ਲਈ ਖਰੀਦੀ ਗਈ ਸੀ?
ਭਾਈ ਟੋਡਰਮਲ ਜੀ ਨੇ।
ਠੀਕ ਹੈ। ਤੇ ਚਮਕੌਰ ਦੀ ਗੜੀ ਦੇ ਵਿੱਚ ਕਿੰਨੇ ਸਿੰਘ ਸ਼ਹੀਦ ਹੋਏ ਸਨ, ਕਿੰਨੇ ਪਿਆਰੇ ਸ਼ਹੀਦ ਹੋਏ ਸੀ ਸਾਹਿਬਜ਼ਾਦੇ?
34 ਸਿੰਘ, 2 ਸਾਹਿਬਜ਼ਾਦੇ, 3 ਪਿਆਰੇ।
ਕਿਹੜੇ ਤਿੰਨ ਪਿਆਰੇ ਸ਼ਹੀਦ ਹੋਏ ਦੱਸੋ?
ਤਿੰਨ ਪਿਆਰਿਆਂ ਦੇ ਨਾਮ?
ਧੰਨ ਧੰਨ ਭਾਈ ਹਿੰਮਤ ਸਿੰਘ ਜੀ, ਧੰਨ ਧੰਨ ਭਾਈ ਮੋਹਕਮ ਸਿੰਘ ਜੀ, ਧੰਨ ਧੰਨ ਭਾਈ ਸਾਹਿਬ ਸਿੰਘ ਜੀ।
ਅੱਛਾ, ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਵੱਲੋਂ ਸਭ ਤੋਂ ਪਹਿਲਾਂ ਅੰਮ੍ਰਿਤ ਜੋ ਹੈ ਉਹ ਕਿਹਨਾਂ ਨੂੰ ਛਕਾਇਆ ਗਿਆ ਸੀ?
ਧੰਨ ਧੰਨ ਭਾਈ ਦਇਆ ਸਿੰਘ ਜੀ ਨੂੰ।
ਤੇ ਸਭ ਤੋਂ ਅਖੀਰ ਦੇ ਵਿੱਚ ਕਿਹਨਾਂ ਨੂੰ ਛਕਾਇਆ?
ਧੰਨ ਧੰਨ
ਕਿਹਨੂੰ ਸਿਖਾਇਆ ਸੀ ਸਭ ਤੋਂ?
ਬੰਦਾ ਸਿੰਘ ਬਹਾਦਰ ਜੀ ਨੂੰ।
ਠੀਕ ਹੈ। ਤੇ ਚਮਕੌਰ ਦੀ ਗੜੀ ਦੇ ਵਿੱਚ ਜਦੋਂ ਸਿੰਘ ਸ਼ਹੀਦ ਹੋਏ ਸਨ ਤੇ ਉੱਥੇ ਸੰਸਕਾਰ ਕਿਹਨਾਂ ਦੇ ਵੱਲੋਂ ਕੀਤਾ ਗਿਆ ਸੀ ਸਾਰੇ ਸਿੰਘਾਂ ਦਾ?
ਬੀਬੀ ਸਰਨ ਕੌਰ ਜੀ ਨੇ।
ਤੇ ਬੀਬੀ ਜੀ ਨੂੰ ਉਹਦੇ ਤੋਂ ਬਾਅਦ ਜਦੋਂ ਉਹਨਾਂ ਨੂੰ ਕਿਹੜੇ ਸ਼ਹੀਦੀ ਉਹਨਾਂ ਦੀ ਕਿਵੇਂ ਹੋਈ ਸੀਗੀ?
ਉਹਨਾਂ ਨੂੰ ਜਿਉਂਦਿਆਂ ਨੂੰ ਸ਼ਹੀਦ ਸਿੰਘਾਂ ਦੀ ਅੱਗ ਵਿੱਚ ਜਿਉਂਦਿਆਂ ਨੂੰ ਸਿੱਟ ਦਿੱਤਾ।
ਠੀਕ ਹੈ। ਤੇ ਗੁਰੂ ਤੇਗ ਬਹਾਦਰ ਜੀ, ਨੌਵੇਂ ਪਾਤਸ਼ਾਹ ਹਨਾ, ਗੁਰੂ ਤੇਗ ਬਹਾਦਰ ਜੀ ਦਾ ਸੰਸਕਾਰ ਕਿਵੇਂ ਹੋਇਆ ਸੀ?
ਕਿੰਨੇ ਹਿੱਸਿਆਂ ਵਿੱਚ ਹੋਇਆ ਸੀ?
ਕਿੰਨੇ ਹਿੱਸਿਆਂ 'ਚ ਹੋਇਆ ਸੀ?
ਦੋ ਹਿੱਸਿਆਂ ਵਿੱਚ।
ਤੇ ਕਿਵੇਂ ਕਿਵੇਂ ਹੋਇਆ ਦੋਵੇਂ ਹਿੱਸਿਆਂ ਦਾ?
ਕਿੱਥੇ ਹੋਇਆ ਸੀ?
ਇੱਕ ਅਨੰਦਪੁਰ ਸਾਹਿਬ, ਇੱਕ ਲੱਖੀ ਸਾਵਨ ਜਾਰਾਂ ਜੀ ਦੇ ਘਰ।
ਠੀਕ ਹੈ। ਤੇ ਅੱਛਾ, ਤੁਸੀਂ ਗੁਰਬਾਣੀ ਪੜ੍ਹ ਲੈਂਦੇ ਹੋ ਤੇ ਤੁਸੀਂ ਕਵਿਸ਼ਰੀ ਵੀ ਕਰ ਲੈਂਦੇ ਹੋ ਨਾਲ?
ਹਾਂਜੀ।
ਚਲੋ ਮੈਨੂੰ ਹੁਣ ਸੁਣਾ ਕੇ ਸੁਣਾਓ।
ਅਸੀਂ ਤੁਰ ਚੱਲੇ ਹਾਂ ਦਾਦੀਏ, ਹੁਣ ਸਿੱਖੀ ਲਈ ਕੁਰਬਾਨ। ਅਸੀਂ ਪੋਤੇ ਤੇਗ ਬਹਾਦਰ ਜੀ ਦੇ, ਪਿਤਾ ਗੋਬਿੰਦ ਸਿੰਘ ਸਾਡੇ ਮਾਨ।
ਜੀ।
ਲੱਖ ਨੀਹਾਂ ਜ਼ਾਲਮ ਚਿੰਦੇ ਵੇ, ਅਸੀਂ ਪੰਥ ਲਈ ਵਾਰਨੇ ਪ੍ਰਾਣ। ਅਸੀਂ ਸਦਾ ਲਈ ਕਾਇਮ ਕਰ ਦੇਣੀ ਸਿੱਖੀ ਦੀ ਆਨ ਬਾਨ ਤੇ ਸ਼ਾਨ।
ਅੱਛਾ, ਤੁਹਾਡੇ ਤੋਂ ਵੀ ਪੁੱਛਣਾ ਚਾਹਾਂਗੇ, ਤੁਹਾਡਾ ਬੱਚਾ ਬੜਾ ਸੋਹਣਾ, ਪ੍ਰਮਾਤਮਾ ਨੇ ਉਹਨੂੰ ਰੂਪ ਬਖਸ਼ਿਆ ਹੈ। ਕਹਿੰਦਾ ਮੈਂ ਅੰਮ੍ਰਿਤ ਵੇਲੇ ਉੱਠ ਜਾਣਾ। ਕੁਝ ਬੱਚੇ ਦੀਆਂ ਕੁਝ ਖਾਸ ਗੱਲਾਂ ਜਿਹੜੀਆਂ, ਕਿਉਂਕਿ ਅੱਜ ਕੱਲ੍ਹ ਅਸੀਂ ਦੇਖਦੇ ਹਾਂ ਬੱਚਿਆਂ ਨੂੰ ਜ਼ਿਆਦਾ ਸੋਸ਼ਲ ਮੀਡੀਆ ਦਾ ਸ਼ੌਂਕ ਹੁੰਦਾ ਹੈ, ਲੇਕਿਨ ਸ਼ਹੀਦਾਂ ਦੀ ਧਰਤੀ ਤੇ ਇਸ ਬੱਚੇ ਨੂੰ ਪੂਰੀ ਸਾਬਤ ਸੂਰਤ ਵੇਖ ਕੇ ਬੜਾ ਮਨ ਖੁਸ਼ ਹੋਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਦੀ ਬਖਸ਼ਿਸ਼ ਹੈ ਜੀ ਸਾਰੀ, ਸਾਡਾ ਤਾਂ ਕੋਈ ਇਹਦੇ ਵਿੱਚ ਜ਼ਿਆਦਾ ਯੋਗਦਾਨ ਹੈ ਨਹੀਂ। ਮਹਾਰਾਜ ਦੀ ਸੇਵਾ ਆਪ ਹੀ ਲੈ ਲੈਂਦੇ ਨੇ ਮਹਾਰਾਜ, ਇਹ ਗੁਰੂ ਵੱਲੋਂ ਬਖਸ਼ਿਸ਼ ਹੈ ਜੀ ਇਹਨੂੰ।
ਜੀ।
ਇਹ ਛੋਟੇ ਹੁੰਦੇ ਹੀ ਇੱਥੋਂ ਹੀ ਅਰਦਾਸ ਹੋਈ ਸੀਗੀ, ਇੱਥੋਂ ਹੀ ਇਹ ਸਿੰਘ ਸਾਡੇ ਘਰ ਆਇਆ ਹੈਗਾ। ਅਤੇ ਉਸ ਤੋਂ ਬਾਅਦ ਇਹਨੂੰ 2.5 ਸਾਲ ਦੇ ਨੂੰ ਚੌਪਈ ਸਾਹਿਬ ਕੰਠ ਸੀਗਾ ਜੀ, ਮਹਾਰਾਜ ਦੀ ਕਿਰਪਾ ਨਾਲ ਆਪ ਹੀ ਦਸਤਾਰ ਵੀ ਥੋੜ੍ਹੀ ਥੋੜ੍ਹੀ ਬੰਨ੍ਹਣੀ ਸਿੱਖਿਆ ਸੀਗਾ ਅਤੇ ਕਈ ਦਸਤਾਰ ਦੇ ਕੰਪੀਟੀਸ਼ਨ ਜਿੱਤ ਲਿਆਇਆ ਇਹ। ਅਤੇ ਜਦੋਂ ਵੀ ਕੋਈ ਗੁਰਪੁਰਬ ਹੁੰਦਾ ਤਾਂ ਉਹਦੇ ਇਹਨੂੰ ਇਤਿਹਾਸ ਬਾਰੇ ਦੱਸਿਆ ਜਾਂਦਾ, ਫਿਰ ਇਹ ਹਰ ਗੁਰਦੁਆਰਾ ਸਾਹਿਬ 'ਚ ਉਹ ਇਤਿਹਾਸ ਸੁਣਾਉਂਦਾ। ਬਾਕੀ ਇਹਦਾ ਇੰਸਟਾ ਦੀ ਪੇਜ ਬਣਾਇਆ ਹੋਇਆ ਸੀ ਨੇ ਦਿਆਲ ਸਿੰਘ ਦੇ ਨਾਮ 'ਤੇ, ਉੱਥੇ ਵੀ ਇਹ ਵੀਡੀਓ ਪਾਉਂਦਾ ਰਹਿੰਦਾ, ਗੁਰੂ ਇਤਿਹਾਸ ਦੇ ਸੰਬੰਧ 'ਚ ਹੀ ਪਾਉਂਦੇ।
ਜੀ।
ਅਤੇ ਕਿਉਂਕਿ ਅੱਜ ਦੇ ਲੋਕ ਜੋ ਸੋਸ਼ਲ ਮੀਡੀਆ ਉਹਨੂੰ ਗਲਤ ਯੂਜ ਕਰ ਰਹੇ ਨੇ, ਜ਼ਿਆਦਾਤਰ ਬੱਚਿਆਂ ਨੂੰ ਨੱਚਣਾ ਟੱਪਣਾ ਜਾਂ ਹੋਰ ਜਿਹੜਾ ਸਿੱਖ ਵਿਰਸਾ ਨਹੀਂ ਹੈ। ਸਿੱਖ ਵਿਰਸਾ ਆਪਣੇ ਗੁਰੂ ਇਤਿਹਾਸ ਨਾਲ ਜੁੜਨਾ, ਬਾਣੀ ਨਾਲ ਜੁੜਨਾ, ਬਾਣੀ ਨਾਲ ਜੁੜਨਾ। ਅਤੇ ਬਸ ਇਹੀ ਹੈ, ਵੱਧੋ ਵੱਧ ਬੱਚਿਆਂ ਨੂੰ ਬਾਣੀ ਨਾਲ ਜੋੜੋ, ਫਿਰ ਤੁਹਾਨੂੰ ਉਹਨਾਂ ਦੇ ਪਿੱਛੇ ਭੱਜਣ ਦੀ ਨਸ਼ਿਆਂ 'ਚ ਲੱਗ ਜਾਣਗੇ ਜਾਂ ਗਰਕ ਹੋ ਜਾਣਗੇ। ਬਸ ਖਾਲਸੇ ਸੱਜ ਕੇ ਮਹਾਰਾਜ ਨੇ ਆਪੇ ਬਖਸ਼ਿਸ਼ ਕਰ ਦੇਣੀ ਜੀ ਬਾਕੀ।
ਜਿਹੜੇ ਮਾਪੇ ਸੋਸ਼ਲ ਮੀਡੀਆ ਤੇ ਆਪਣੇ ਬੱਚਿਆਂ ਨੂੰ ਜੋੜਦੇ ਨੇ, ਤੁਸੀਂ ਵੇਖਿਆ ਅਕਸਰ ਤੁਸੀਂ ਜ਼ਿਕਰ ਵੀ ਕੀਤਾ ਹੈ ਕਿ ਬੱਚਿਆਂ ਨੂੰ ਗੀਤ ਵਾਲੇ ਪਾਸੇ ਜਾਂ ਉਹਨਾਂ ਨੂੰ ਨਚਾਉਣ ਵਾਲੇ ਪਾਸੇ ਲੈ ਕੇ ਜਾਂਦੇ ਆ। ਤੁਹਾਡੇ ਬੱਚੇ ਨੂੰ ਸ਼ੁਰੂ ਤੋਂ ਗੁਰੂ ਮਹਾਰਾਜ ਜੀ ਦੀ ਕਿਰਪਾ ਰਹੀ ਹੈ?
ਹਾਂ ਜੀ, ਗੁਰੂ ਸਾਹਿਬ ਦੀ ਕਿਰਪਾ ਜੀ। ਜਿਵੇਂ ਕੱਲ੍ਹ ਵੀ ਜੋ ਅੱਜ 25 ਤਰੀਕ ਹੈ, ਕੱਲ੍ਹ ਸਕੂਲਾਂ ਵਿੱਚ ਜ਼ਿਆਦਾਤਰ ਤੁਸੀਂ ਦੇਖਦੇ ਹੋ ਪੰਜਾਬ 'ਚ ਕ੍ਰਿਸਮਸ ਡੇ ਬਣਾਇਆ ਗਿਆ। ਚਲੋ ਜਿੰਨਾ ਦਾ ਹੈ ਉਹਨਾਂ ਨੂੰ ਮੁਬਾਰਕ, ਆਪਾਂ ਇੱਦਾਂ ਤਾਂ ਨਹੀਂ ਕਹਿੰਦੇ, ਪਰ ਜਦੋਂ ਇੱਕ ਪਾਸੇ ਤੁਹਾਡੇ ਸ਼ਹੀਦਾਂ ਦੇ ਦਿਨ ਚੱਲਦੇ ਹੋਣ ਅਤੇ ਕ੍ਰਿਸਮਸ 'ਤੇ ਤੁਸੀਂ ਬੱਚਿਆਂ ਨੂੰ ਸੈਂਟਾ ਕਲੌਜ਼ ਬਣਾ ਕੇ ਭੇਜੋ ਅਤੇ ਉਹ ਆਪਸ 'ਚ ਇੱਕ ਸ਼ਰਮ ਦੀ ਗੱਲ ਆ ਸਕੂਲਾਂ ਲਈ ਵੀ ਅਤੇ ਮਾਂ ਬਾਪ ਲਈ ਵੀ।
ਜੀ।
ਅਤੇ ਕੱਲ੍ਹ ਇਹ ਗਿਆ ਸੀ ਸਕੂਲ ਵਿੱਚ ਅਤੇ ਸਾਰੇ ਬੱਚੇ ਸੈਂਟਾ ਕਲੌਜ਼ ਬਣ ਕੇ, ਲੇਕਿਨ ਇਹ ਇੱਦਾਂ ਹੀ ਬਾਣਾ ਸਜਾ ਕੇ ਸ਼੍ਰੀ ਸਾਹਿਬ ਪਾ ਕੇ, ਅੱਗੇ ਪਿੱਛੇ ਨਹੀਂ ਸ਼੍ਰੀ ਸਾਹਿਬ ਪਾ ਕੇ ਜਾਂਦਾ, ਪਰ ਕੱਲ੍ਹ ਸਪੈਸ਼ਲ ਪਾ ਕੇ ਗਿਆ, ਚੱਕਰ ਲਾ ਕੇ ਗਿਆ। ਅਤੇ ਮੈਡਮ ਨੇ ਇਹਨੂੰ ਕਿਹਾ ਵੀ ਸਾਰੇ ਬੱਚੇ ਨੱਚ ਰਹੇ ਨੇ, ਤੂੰ ਵੀ ਨੱਚ ਲੈ। ਕਹਿੰਦਾ ਮੈਂ ਨਹੀਂ ਨੱਚਣਾ ਵੀ ਮੈਂ ਬਾਣਾ ਪਾਇਆ ਹੋਇਆ। ਅਤੇ ਇਹਨੇ ਉੱਥੇ ਕਵਿਸ਼ਰੀ ਸੁਣਾਈ, ਗੁਰੂ ਇਤਿਹਾਸ ਬਾਰੇ ਦੱਸਿਆ ਅਤੇ ਇਕੱਲੇ ਸਿੰਘ ਸੀਗਾ ਜਿਹਨੇ ਵੀ ਯਾਨੀ ਕਿ ਇਹਦੇ ਕਰਕੇ ਉਹਨਾਂ ਨੇ ਬਣਾਉਣਾ ਨਹੀਂ ਸੀਗਾ ਸਾਹਿਬਜ਼ਾਦੇ ਨੇ, ਇਹਦੇ ਕਰਕੇ ਉਹਨਾਂ ਨੂੰ ਬਣਾਉਣਾ ਪੈ ਗਿਆ ਮਜਬੂਰ ਹੋ ਕੇ। ਅਤੇ ਇਸ ਤਰ੍ਹਾਂ ਵੀ ਚਲੋ ਮਹਾਰਾਜ ਸੇਵਾ ਲੈ ਲੈਂਦੇ ਨੇ, ਸੇਵਾ ਮਹਾਰਾਜ ਦੀ ਆ, ਮਹਾਰਾਜ ਨੇ ਲੈ ਲੈਣੀ ਆ, ਸਾਰਾ ਕੁਛ ਮਹਾਰਾਜ ਦਾ ਹੀ ਹੈ ਜੀ।
ਅੱਛਾ। ਬਿਲਕੁਲ। ਜਦੋਂ ਮੈਡਮ ਨੇ ਸਕੂਲ ਦੇ ਵਿੱਚ ਕਿਹਾ ਸੀ ਕਿ ਨੱਚ ਕੇ ਦਿਖਾਓ, ਫਿਰ ਤੁਸੀਂ ਉੱਥੇ ਕੀ ਕਿਹਾ ਸੀ?
ਮੈਂ ਕਿਹਾ ਸੀ ਵੀ ਮੇਰੇ ਪਾਪਾ ਨੇ ਕਿਹਾ ਵੀ ਨੱਚਣਾ ਨਹੀਂ।
ਹਾਂ, ਤੁਸੀਂ ਉੱਥੇ ਕੀ ਕੀ ਕੀਤਾ ਸੀਗਾ ਫਿਰ?
ਸਾਹਿਬਜ਼ਾਦਿਆਂ ਦੀ ਫਿਲਮ ਦੇਖੀ ਸੀਗੀ।
ਹਾਂ।
ਤੇ ਇਹ ਬੱਚੇ, ਇਹਦੀ ਉਮਰ ਕਿੰਨੀ ਕੁ ਹੋਏਗੀ?
ਇਹ 6 ਸਾਲ ਦਾ ਜੀ।
6 ਸਾਲ ਦਾ ਹੈ।
ਹਾਂਜੀ।
ਤੇ ਕਦੋਂ ਤੋਂ ਗੁਰਬਾਣੀ ਕੰਠ ਤੁਸੀਂ ਦੱਸ ਰਹੇ ਸੀਗੇ?
ਗੁਰੂ ਸਾਹਿਬ ਜੀ 2.5 ਸਾਲ ਦੀ ਉਮਰ 'ਚ ਇਹਦੇ ਚੌਪਈ ਸਾਹਿਬ ਕੰਠ ਸੀ। ਹੁਣ ਇਹਦੇ ਜਪਜੀ ਸਾਹਿਬ ਦੇ 10 ਪੌੜੀਆਂ, ਚੌਪਈ ਸਾਹਿਬ ਪੂਰਾ ਕੰਠ ਆ, ਰਹਿਰਾਸ ਸਾਹਿਬ ਪੂਰਾ ਕੰਠ ਹੈ, ਕੀਰਤਨ ਸੋਹਿਲਾ ਕੰਠ ਹੈ ਜੀ, ਤੇ ਬਾਕੀ ਗੁਰੂ ਇਤਿਹਾਸ ਕੰਠ ਹੈ ਜੀ ਉਹਦੇ।
ਠੀਕ ਹੈ।
ਹਾਂਜੀ।
ਮੂਲ ਮੰਤਰ ਸਾਹਿਬ ਜੀ ਦਾ ਪਾਠ ਸੁਣਾ ਦਿਓ ਪਹਿਲੀ ਪੌੜੀ ਦਾ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਚੌਪਈ ਸਾਹਿਬ ਵੀ ਪੂਰਾ ਕੰਠ ਹੈ ਜੀ। ਰਹਿਰਾਸ ਸਾਹਿਬ ਤੁਸੀਂ ਵਿੱਚੋਂ ਵਿੱਚੋਂ ਸੁਣ ਲਓ।
ਜੀ।
ਸੁਣ ਲਓ। ਹਾਂਜੀ, ਕੀ ਸੁਣਾਓ? ਰਹਿਰਾਸ ਸਾਹਿਬ ਸੁਣਾ ਦਿਓ, ਚੌਪਈ ਸਾਹਿਬ ਸੁਣਾ ਦਿਓ। ਚੌਪਈ
ਚੌਪਈ ਸਾਹਿਬ। ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿਤ ਕੀ ਇੱਛਾ। ਤਵ ਚਰਨਨ ਮਨ ਰਹੈ ਹਮਾਰਾ, ਅਪਨਾ ਜਾਨ ਕਰੋ ਪ੍ਰਤਿਪਾਰਾ। ਹਮਰੇ ਦੁਸ਼ਟ ਸਭੈ ਤੁਮ ਘਾਵੋ, ਆਪ ਹਾਥ ਦੈ ਮੋਹਿ ਬਚਾਵੋ। ਸੁਖੀ ਬਸੈ ਮੋਰੋ ਪਰਿਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਮੋ ਰੱਛਾ ਨਿਜ ਕਰ ਦੈ ਕਰੀਐ, ਸਭ ਬੈਰਨ ਕੋ ਆਜ ਸੰਘਰੀਐ। ਪੂਰਨ ਹੋਏ ਹਮਾਰੀ ਆਸਾ, ਤੋਰ ਭਜਨ ਕੀ ਰਹੇ ਪਿਆਸਾ। ਤੁਮਹਿ ਛਾਡ ਕੋਈ ਅਵਰ ਨਾ ਧਿਆਊਂ, ਜੋ ਵਰ ਚਹੋਂ ਸੋ ਤੁਮ ਤੇ ਪਾਊਂ। ਸੇਵਕ ਸਿੱਖ ਹਮਾਰੇ ਤਾਰੀਐ, ਚੁਨ ਚੁਨ ਸਤ੍ਰ ਹਮਾਰੇ ਮਾਰੀਐ। ਆਪ ਹਾਥ ਦੈ ਮੁਝੈ ਉਬਰੀਐ, ਮਰਨ ਕਾਲ ਕਾ ਤ੍ਰਾਸ ਨਿਵਰੀਐ। ਹੂਜੋ ਸਦਾ ਹਮਾਰੇ ਪੱਛਾ, ਸ੍ਰੀ ਅਸਿਧੁਜ ਜੂ ਕਰਿਓ ਰੱਛਾ। ਰਾਖ ਲੇਹੁ ਮੋਹਿ ਰਾਖਨਹਾਰੇ, ਸਾਹਿਬ ਸੰਤ ਸਹਾਇ ਪਿਆਰੇ। ਦੀਨ ਬੰਧੁ ਦੁਸ਼ਟਨ ਕੇ ਹੰਤਾ, ਤੁਮ ਹੋ ਪੁਰੀ ਚਤੁਰਦਸ ਕੰਤਾ। ਕਾਲ ਪਾਏ ਬ੍ਰਹਮਾ ਅਵਤਰਾ, ਕਾਲ ਪਾਏ ਸ਼ਿਵ ਜੂ ਅਵਤਰਾ। ਕਾਲ ਪਾਏ ਕਰ ਵਿਸ਼ਨ ਪ੍ਰਕਾਸ਼ਾ, ਸਗਲ ਕਾਲ ਕਾ ਕੀਆ ਤਮਾਸ਼ਾ। ਜਵਨ ਕਾਲ ਜੋਗੀ ਸਿਵ ਕੀਓ, ਬੇਦ ਰਾਜ ਬ੍ਰਹਮਾ ਜੂ ਥੀਓ। ਜਵਨ ਕਾਲ ਸਭ ਲੋਕ ਸਵਾਰਾ, ਨਮਸਕਾਰ ਹੈ ਤਾਹਿ ਹਮਾਰਾ। ਜਵਨ ਕਾਲ ਸਭ ਜਗਤ ਬਨਾਇਓ, ਦੇਵ ਦੈਤ ਜੱਛਨ ਉਪਜਾਇਓ। ਆਦਿ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝੋ ਹਮਾਰਾ। ਨਮਸਕਾਰ ਤਿਸ ਹੀ ਕੋ ਹਮਾਰੀ, ਸਕਲ ਪ੍ਰਜਾ ਜਿਨ ਆਪ ਸਵਾਰੀ। ਸਿਵਕਨ ਕੋ ਸਿਵ ਗੁਣ ਸੁਖ ਦਿਓ, ਸਤ੍ਰਨ ਕੋ ਪਲ ਮੋ ਬਧ ਕੀਓ। ਘਟ ਘਟ ਕੇ ਅੰਤਰ ਕੀ ਜਾਨਤ, ਭਲੇ ਬੁਰੇ ਕੀ ਪੀਰ ਪਛਾਨਤ। ਚੀਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਸੰਤਨ ਦੁਖ ਪਾਏ ਤੇ ਦੁਖੀ, ਸੁਖ ਪਾਏ ਸਾਧਨ ਕੇ ਸੁਖੀ। ਏਕ ਏਕ ਕੀ ਪੀਰ ਪਛਾਨੈ, ਘਟ ਘਟ ਕੇ ਪਟ ਪਟ ਕੀ ਜਾਨੈ। ਜਬ ਉਦਕਰਖ ਕਰਾ ਕਰਤਾਰਾ, ਪ੍ਰਜਾ ਧਰਤ ਤਬ ਦੇਹ ਅਪਾਰਾ। ਜਬ ਆਕਰਖ ਕਰਤ ਹੋ ਕਬਹੂੰ, ਤੁਮ ਮੈ ਮਿਲਤ ਦੇਹ ਧਰ ਸਬਹੂੰ। ਜੇਤੇ ਬਦਨ ਸ੍ਰਿਸ਼ਟ ਸਭ ਧਾਰੈ, ਆਪ ਆਪਣੀ ਬੂਝ ਉਚਾਰੈ। ਤੁਮ ਸਭ ਹੀ ਤੇ ਰਹਤ ਨਿਰਾਲਮ, ਜਾਣਤ ਬੇਦ ਭੇਦ ਅਰ ਆਲਮ। ਨਿਰੰਕਾਰ ਨਿਰਬਿਕਾਰ ਨਿਰਲੰਭ, ਆਦਿ ਅਨੀਲ ਅਨਾਦਿ ਅਸੰਭ। ਤਾ ਕਾ ਮੂੜ੍ਹ ਉਚਾਰਤ ਭੇਦਾ, ਜਾ ਕੋ ਭੇਵ ਨ ਪਾਵਤ ਬੇਦਾ। ਤਾ ਕੋ ਕਰ ਪਾਹਨ ਅਨੁਮਾਨਤ, ਮਹਾਮੂੜ੍ਹ ਕਛੁ ਭੇਦ ਨ ਜਾਣਤ। ਮਹਾਦੇਵ ਕੋ ਕਹਿ ਸਦਾ ਸਿਵ, ਨਿਰੰਕਾਰ ਕਾ ਚੀਨਤ ਨਹਿ। ਆਪ ਆਪਣੀ ਬੁੱਧ ਹੈ ਜੇਤੀ, ਬਰਨਤ ਭਿੰਨ ਭਿੰਨ ਤੋਹਿ ਤੇਤੀ। ਤੁਮਰਾ ਲਖਾ ਨ ਜਾਏ ਪਸਾਰਾ, ਕਿਹ ਬਿਧਿ ਸਜਾ ਪ੍ਰਥਮ ਸੰਸਾਰਾ। ਏਕੇ ਰੂਪ ਅਨੂਪ ਸਰੂਪਾ, ਰੰਕ ਭਇਓ ਰਾਵ ਭੂਪਾ। ਅੰਡਜ ਜੇਰਜ ਸੇਤਜ ਕੀਨੀ, ਉਤਭੁਜ ਖਾਨ ਬਹੁਰ ਰਚ ਦੀਨੀ। ਕਹੂੰ ਫੂਲ ਰਾਜਾ ਹੋਇ ਬੈਠਾ, ਕਹੂੰ ਸਿਮਟ ਭਇਓ ਸ਼ੰਕਰ ਇਕੈਠਾ। ਸਿਗਰੀ ਸ੍ਰਿਸ਼ਟ ਦਿਖਾਈ ਅਚੰਭਵ, ਆਦਿ ਜੁਗਾਦਿ ਸਰੂਪ ਸੁਯੰਭਵ। ਅਬ ਰੱਛਾ ਮੇਰੀ ਤੁਮ ਕਰੋ, ਸਿੱਖ ਉਬਾਰ ਅਸਿੱਖ ਸੰਘਰੋ। ਦੁਸ਼ਟ ਜਿਤੇ ਉਠਵਤ ਉਤਪਾਤਾ, ਸਕਲ ਮਲੇਛ ਕਰੋ ਰਣ ਘਾਤਾ। ਜੇ ਅਸਿਧੁਜ ਤਵ ਸਰਨੀ ਪਰੇ, ਤਿਨ ਕੇ ਦੁਸ਼ਟ ਦੁਖਿਤ ਹੋਇ ਮਰੇ। ਪੁਰਖ ਜਵਨ ਪਗ ਪਰੇ ਤਿਹਾਰੇ, ਤਿਨ ਕੇ ਸੰਕਟ ਸਭ ਟਰੈ ਸਭ ਟਾਰੇ। ਜੋ ਕਲਿ ਕੋ ਇਕ ਬਾਰ ਧਿਐਹੈ, ਤਾਕੇ ਤਾਪ ਤਨਕ ਮਹਿ ਐਹੈ। ਰਿੱਧ ਸਿੱਧ ਘਰ ਮੋ ਸਭ ਹੋਈ, ਦੁਸ਼ਟ ਛਾਹ ਛ੍ਵੈ ਸਕੈ ਨ ਕੋਈ। ਏਕ ਬਾਰ ਜਿਨ ਤੁਮੈ ਸੰਭਾਰਾ, ਕਾਲ ਫਾਸ ਤਾਹਿ ਉਬਾਰਾ। ਜਿਨ ਨਰ ਨਾਮ ਤਿਹਾਰੋ ਕਹਾ, ਦਾਰਿਦ ਦੁਸ਼ਟ ਦੋਖ ਤੇ ਰਹਾ। ਖੜਗ ਕੇਤ ਮੈਂ ਸਰਨ ਤਿਹਾਰੀ, ਆਪ ਹਾਥ ਦੈ ਲੇਹੁ ਉਬਾਰੀ। ਸਰਬ ਠੌਰ ਮੋ ਹੋਹੁ ਸਹਾਈ, ਦੁਸ਼ਟ ਦੋਖ ਤੇ ਲੇਹੁ ਬਚਾਈ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਚਲੋ ਹੁਣ ਗੱਜ ਕੇ ਫਤਿਹ ਬੁਲਾ ਦਿਓ ਇੱਕ ਵਾਰੀ ਤੁਸੀਂ ਅਖੀਰ 'ਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਜੈਕਾਰਾ।
ਸਿੰਘਾਂ ਦੇ ਬੋਲ ਬਾਲੇ ਦੱਸ ਦਿਓ। ਸਿੰਘ ਮਿਰਚ ਨੂੰ ਕੀ ਕਹਿੰਦੇ ਨੇ ਸਿੰਘਾਂ ਦੀ ਭਾਸ਼ਾ 'ਚ?
ਸਿੰਘ ਮਿਰਚ ਨੂੰ ਕੀ ਕਹਿੰਦੇ ਨੇ?
ਲੜਾਕੀ।
ਲੜਾਕੀ।
ਤੇ ਸੌਣ ਨੂੰ ਕੀ ਕਹਿੰਦੇ ਨੇ?
ਅੜਿੰਗ ਬੜਿੰਗ ਹੋਣਾ।
ਹਾਂਜੀ, ਤੇ ਹੋਰ ਦੱਸੋ, ਸਿੰਘ ਕੀ ਕਹਿੰਦੇ ਹੁੰਦੇ ਨੇ?
ਦੁੱਧ ਨੂੰ।
ਦੁੱਧ ਨੂੰ ਕੀ ਕਹਿੰਦੇ ਨੇ, ਦੱਸੋ?
ਸਮੁੰਦਰ।
ਚਾਹ ਨੂੰ?
ਢਿੱਡ ਫੂਕਣੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇੱਕ ਵਾਰੀ ਗੱਜ ਕੇ ਜੈਕਾਰਾ ਲਾ ਦਿਓ।
ਸ਼ਹੀਦ ਸਿੰਘਾਂ ਦਾ ਲਾ ਦਿਓ।
ਜੈਕਾਰਾ ਜਾਵੇ ਨਿਹਾਲ ਜਾਵੇ, ਸ਼ਹੀਦ ਸਿੰਘਾਂ ਵਾਲਾ ਭਾਵੇ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਤੁਸੀਂ ਇਸ ਬੱਚੇ ਦਾ ਦੇਖਿਆ ਕਿ ਉਹਨੂੰ ਕਿੰਨੀਆਂ ਗੁਰਬਾਣੀ ਜਿਹੜੀ ਆ ਉਹਨੂੰ ਕੰਠ ਹੈ। ਗੁਰੂ ਪਿਤਾ ਦੀ ਗੁਰਬਾਣੀ ਦੇ ਨਾਲ ਜੁੜਿਆ ਹੋਇਆ, ਸਿੱਖ ਇਤਿਹਾਸ ਦੇ ਨਾਲ ਜੁੜਿਆ ਹੋਇਆ। ਅੱਜ ਕੱਲ੍ਹ ਦੇ ਜੇਕਰ ਅਸੀਂ ਬੱਚਿਆਂ ਦੀ ਗੱਲ ਕਰੀਏ ਤਾਂ ਅਕਸਰ ਉਹ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਣ ਦੇ ਲਈ ਬਹੁਤ ਚੀਜ਼ਾਂ ਅਪਣਾਉਂਦੇ ਨੇ, ਲੇਕਿਨ ਇੱਥੇ ਗੁਰੂ ਦਾ ਸਿੰਘ ਬਣ ਕੇ, ਗੁਰੂ ਦਾ ਭੁਝੰਗੀ ਬਣ ਕੇ ਇਸ ਬੱਚੇ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਆਪਣੀਆਂ ਵੀਡੀਓ ਵੀ ਪਾਈਆਂ ਜਾਂਦੀਆਂ ਨੇ। ਤੁਸੀਂ ਇਸ ਬੱਚੇ ਨੂੰ ਸੋਸ਼ਲ ਮੀਡੀਆ ਤੇ ਵੀ ਦੇਖਿਆ ਹੋਵੇਗਾ। ਸੋ ਆਪਣੇ ਬੱਚਿਆਂ ਨੂੰ ਜ਼ਰੂਰ ਸੇਧ ਦਿਓ, ਗੁਰਬਾਣੀ ਦੇ ਨਾਲ ਜੁੜੋ। ਸ਼ਹੀਦੀ ਜੋੜ ਮੇਲ ਤੇ ਜੇਕਰ ਪਹੁੰਚਦੇ ਹੋ ਤਾਂ ਇਸ ਬੱਚੇ ਨੂੰ ਜ਼ਰੂਰ ਮਿਲੋ ਤੇ ਆਪਣੇ ਸਿੱਖ ਇਤਿਹਾਸ ਤੋਂ ਤੁਸੀਂ ਵੀ ਆਪਣੇ ਬੱਚਿਆਂ ਨੂੰ ਜ਼ਰੂਰ ਜਾਣੂ ਕਰਵਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।